ਸਤਿ ਸ੍ਰੀ ਅਕਾਲ ਜੀ। Punjabi Rishte Doaba ਚੈਨਲ ਤੇ ਤੁਹਾਡਾ ਸਵਾਗਤ ਹੈ। ਇਸ ਚੈਨਲ ਤੇ ਹਰ ਇੱਕ ਜਾਤ ਅਤੇ ਹਰ ਇੱਕ ਧਰਮ ਦੇ, ਇੰਡੀਆ ਦੇ ਅਤੇ ਫੋਰਨ ਦੀ ਹਰ ਇੱਕ ਕੰਟਰੀ ਦੇ ਰਿਸ਼ਤਿਆਂ ਦੀ ਐਡ ਲਗਾਈ ਜਾਂਦੀ ਹੈ। ਜੇਕਰ ਤੁਸੀਂ ਵੀ ਚੈਨਲ ਤੇ ਆਪਣੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡਾ WhatsApp number ਦਿੱਤਾ ਗਿਆ ਹੈ। ਇਸ ਨੰਬਰ ਤੇ ਤੁਸੀਂ ਆਪਣਾ ਬਾਇਓਡਾਟਾ ਭੇਜ ਸਕਦੇ ਹੋ। ਚੈਨਲ ਤੇ ਜਿਹੜੇ ਵੀ ਰਿਸ਼ਤੇ ਬੋਲੇ ਜਾਂਦੇ ਹਨ, ਉਹ ਸਾਰੇ ਹੀ ਪਰਿਵਾਰਾਂ ਦੇ ਫੋਨ ਨੰਬਰਾਂ ਸਮੇਤ ਹੁੰਦੇ ਹਨ। ਜੇਕਰ ਇਹਨਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਤੁਹਾਡੇ ਆਪਣੇ ਰਿਸ਼ਤੇ ਦੇ ਨਾਲ ਮੈਚ ਕਰਦਾ ਹੈ ਅਤੇ ਤੁਹਾਨੂੰ ਉਹ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਤੁਸੀਂ ਫੈਮਿਲੀ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ। ਰਿਸ਼ਤਾ ਕਰਨ ਤੋਂ ਪਹਿਲਾਂ ਰਿਸ਼ਤੇ ਬਾਰੇ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ ਜੀ। ਅੱਜ ਅਸੀਂ ਤੁਹਾਡੇ ਲਈ ਕੁਝ ਨਵੇਂ ਰਿਸ਼ਤੇ ਲੜਕੀਆਂ ਦੇ ਲੈ ਕੇ ਆਏ ਹਾਂ। ਅੱਜ ਦੇ ਪਹਿਲਾ ਰਿਸ਼ਤਾ ਅੰਮ੍ਰਿਤਸਰ ਏਰੀਏ ਤੋਂ, ਕਾਸਟ ਸੁਨਿਆਰਾ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1997, ਕੱਦ 5 ਫੁੱਟ 5 ਇੰਚ, ਸਟੱਡੀ BSc। ਲੜਕੀ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਲੜਕਾ ਕੈਨੇਡਾ ਵਿੱਚ PR ਜਾਂ ਲੜਕਾ ਕੈਨੇਡਾ ਵਿੱਚ ਵਰਕ ਪਰਮਿਟ ਤੇ ਹੋਵੇ ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 8360773983। ਅਗਲਾ ਰਿਸ਼ਤਾ ਮਲੇਰਕੋਟਲਾ ਏਰੀਏ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1991, ਕੱਦ 5 ਫੁੱਟ 4 inch, study MA English, BEd, MSc IT ਅਤੇ MCA। ਇਹਨਾਂ ਨੂੰ ਲੜਕਾ ਗੌਰਮੈਂਟ ਜੋਬ ਜਾਂ ਲੜਕਾ ਕੋਈ ਬਿਜ਼ਨਸ ਕਰਦਾ ਹੋਵੇ ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9781362165। ਅਗਲਾ ਰਿਸ਼ਤਾ ਕੈਨੇਡਾ ਦੀ PR, caste ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦੀ ਉਮਰ 31 ਸਾਲ, ਕੱਦ 5 ਫੁੱਟ 4 ਇੰਚ, ਸਟੱਡੀ IBM। ਇਹਨਾਂ ਨੂੰ ਲੜਕਾ ਕੈਨੇਡਾ ਵਿੱਚ PR ਜਾਂ ਵਰਕ ਪਰਮਿਟ ਤੇ ਹੋਵੇ ਰਿਸ਼ਤਾ ਚਾਹੀਦਾ ਹੈ। ਲੜਕੀ ਦੀ ਫੈਮਿਲੀ ਕਪੂਰਥਲਾ ਏਰੀਏ ਨੂੰ ਬਿਲੋਂਗ ਕਰਦੀ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9814396543। ਅਗਲਾ ਰਿਸ਼ਤਾ ਮੋਗਾ ਏਰੀਏ ਤੋਂ, ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 2000 ਸਨ, ਕੱਦ 5 ਫੁੱਟ 6 ਇੰਚ, ਸਟੱਡੀ ਪਲੱਸ 2 ਇੰਡੀਆ ਤੋਂ ਅਤੇ ਹੈਲਥ ਕੇਅਰ ਡਿਪਲੋਮਾ ਕੈਨੇਡਾ ਤੋਂ ਕੀਤਾ ਹੋਇਆ ਹੈ। ਲੜਕੀ ਕੈਨੇਡਾ ਵਿੱਚ PR ਹੈ। ਲੜਕੀ ਦਾ ਬ੍ਰਦਰ ਇੰਡੀਆ ਵਿੱਚ ਗੌਰਮੈਂਟ ਜੋਬ ਕਰਦਾ ਹੈ।
ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ WhatsApp number ਤੇ ਫੋਨ ਕਰ ਸਕਦੇ ਹੋ। ਫੈਮਿਲੀ ਦਾ WhatsApp number 9855036179। ਅਗਲਾ ਰਿਸ਼ਤਾ ਤਰਨ ਤਾਰਨ ਏਰੀਏ ਤੋਂ ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਦਾ ਜਨਮ 1998, ਕੱਦ 5 ਫੁੱਟ 9 ਇੰਚ, ਸਟੱਡੀ ਪਲੱਸ 2। ਲੜਕੀ ਵਾਲਿਆਂ ਕੋਲ 17 ਏਕੜ ਪ੍ਰਾਪਰਟੀ ਹੈ। ਲੜਕੀ ਦਾ ਇੱਕ ਭਰਾ ਨਿਊਜ਼ੀਲੈਂਡ ਵਿੱਚ ਅਤੇ ਇੱਕ ਭੈਣ ਅਤੇ ਇੱਕ ਭਰਾ ਆਸਟ੍ਰੇਲੀਆ ਵਿੱਚ ਹਨ। ਇਹਨਾਂ ਨੂੰ ਲੜਕਾ ਨਿਊਜ਼ੀਲੈਂਡ ਜਾਂ ਆਸਟ੍ਰੇਲੀਆ ਵਿੱਚ PR ਜਾਂ ਸਿਟੀਜ਼ਨ ਹੋਵੇ ਅਤੇ ਲੜਕੇ ਕੋਲ 10 ਏਕੜ ਤੱਕ ਪ੍ਰਾਪਰਟੀ ਹੋਵੇ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ WhatsApp ਤੇ ਕਾਲ ਕਰ ਸਕਦੇ ਹੋ। ਫੈਮਿਲੀ ਦਾ WhatsApp number 0447579014। ਅਗਲਾ ਰਿਸ਼ਤਾ ਜਲੰਧਰ ਏਰੀਏ ਤੋਂ ਐਸਸੀ ਪਰਿਵਾਰ ਦੀ ਮੰਗਲੀਕ ਲੜਕੀ ਦਾ। ਲੜਕੀ ਦਾ ਜਨਮ 1990, ਕੱਦ 5 ਫੁੱਟ 3 inch, study plus 2, hardware software diploma ਅਤੇ ਸਿਲਾਈ ਦਾ ਕੋਰਸ ਕੀਤਾ ਹੋਇਆ ਹੈ। ਲੜਕੀ ਦੇ ਪਿਤਾ ਜੀ ਗੌਰਮੈਂਟ ਜੋਬ ਤੋਂ ਰਿਟਾਇਰਡ ਹਨ ਅਤੇ ਇੱਕ ਭਰਾ ਬੈਂਕ ਵਿੱਚ ਮੈਨੇਜਰ ਹੈ। ਇਹਨਾਂ ਨੂੰ ਲੜਕਾ ਸ਼ੁੱਧ ਵੈਸ਼ਨੋ ਪਰਿਵਾਰ ਤੋਂ ਅਤੇ ਲੜਕਾ ਬਿਜ਼ਨਸਮੈਨ ਜਾਂ NRI ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਫੈਮਿਲੀ ਨੂੰ ਫੋਨ ਕਰ ਸਕਦੇ ਹੋ। ਫੈਮਿਲੀ ਦਾ ਫੋਨ ਨੰਬਰ 9814183556। ਅਗਲਾ ਰਿਸ਼ਤਾ ਫਿਰੋਜ਼ਪੁਰ ਏਰੀਏ ਤੋਂ ਕਾਸਟ ਜੱਟ ਸਿੱਖ ਪਰਿਵਾਰ ਦੀ ਲੜਕੀ ਦਾ। ਲੜਕੀ ਆਸਟ੍ਰੇਲੀਆ ਵਿੱਚ ਸੈਟਲਡ ਹੈ। ਲੜਕੀ ਦਾ ਜਨਮ 2001, ਕੱਦ 5 ਫੁੱਟ 5 ਇੰਚ, ਸਟੱਡੀ ਨਰਸਿੰਗ ਡਿਗਰੀ। ਇਹਨਾਂ ਨੂੰ ਲੜਕਾ ਆਸਟ੍ਰੇਲੀਆ ਵਿੱਚ PR ਜਾਂ ਸਿਟੀਜ਼ਨ ਹੋਵੇ, ਰਿਸ਼ਤਾ ਚਾਹੀਦਾ ਹੈ। ਵਧੇਰੇ ਜਾਣਕਾਰੀ ਲਈ ਤੁਸੀਂ ਪਰਿਵਾਰ ਨੂੰ ਫੋਨ ਕਰ ਸਕਦੇ ਹੋ। ਪਰਿਵਾਰ ਦਾ ਫੋਨ ਨੰਬਰ 9876897228। ਇਹ ਸਨ ਅੱਜ ਦੇ ਸਾਡੇ ਰਿਸ਼ਤੇ। ਜੇ ਇਹਨਾਂ ਰਿਸ਼ਤਿਆਂ ਵਿੱਚੋਂ ਕੋਈ ਵੀ ਰਿਸ਼ਤਾ ਤੁਹਾਡੀ ਪ੍ਰੋਫਾਈਲ ਦੇ ਨਾਲ ਮੈਚ ਕਰਦਾ ਹੈ, ਤਾਂ ਤੁਸੀਂ ਪਰਿਵਾਰ ਨੂੰ ਫੋਨ ਕਰਕੇ ਰਿਸ਼ਤੇ ਬਾਰੇ ਗੱਲਬਾਤ ਕਰ ਸਕਦੇ ਹੋ। ਸਾਡੀ ਵੀਡੀਓ ਦੇਖਣ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਜੀ।